માલિકને પૈસા પણ આપી દેજે અને બધાને પાલી લે, ઠીક છે ને?
ਅਨੰਤ ਅੰਬਾਨੀ ਨੇ 250 ਮੁਰਗੀਆਂ ਦੀ ਬਚਾਈ ਜਾਨ, ਕਿਹਾ ਹੁਣ ਮੈਂ ਕਰਾਂਗਾ ਇਹਨਾਂ ਦਾ ਪਾਲਣ ਪੋਸ਼ਣ। ਦੇਸ਼ ਦੇ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਦੇ ਪੁੱਤਰ ਅਨੰਤ ਅੰਬਾਨੀ ਅਕਸਰ ਸੁਰਖੀਆਂ 'ਚ ਬਣੇ ਰਹਿੰਦੇ ਨੇ। ਇਨ੍ਹੀਂ ਦਿਨੀਂ ਉਹ ਜਾਮਨਗਰ ਤੋਂ ਦਵਾਰਕਾ ਤੱਕ ਦੀ 140 ਕਿਲੋਮੀਟਰ ਦੀ ਪੈਦਲ ਯਾਤਰਾ ਦੇ ਲਈ ਖਬਰਾਂ ਦੇ ਵਿੱਚ ਛਾਏ ਹੋਏ ਨੇ। ਹਾਲਾਂਕਿ ਇਸ ਯਾਤਰਾ ਦੌਰਾਨ ਉਹਨਾਂ ਵੱਲੋਂ ਕੀਤਾ ਗਿਆ ਇੱਕ ਕੰਮ, ਜਿਸ ਦੀ ਵੀਡੀਓ ਵੀ ਵਾਇਰਲ ਹੋਈ ਹੈ, ਖੂਬ ਸੁਰਖੀਆਂ ਬਟੋਰ ਰਹੀ ਹੈ। ਯਾਤਰਾ ਦੌਰਾਨ ਉਹਨਾਂ ਵੱਲੋਂ ਦੁੱਗਣੀ ਕੀਮਤ ਦੇ ਕੇ ਲਗਭਗ 250 ਮੁਰਗੀਆਂ ਖਰੀਦੀਆਂ ਗਈਆਂ ਨੇ, ਜੋ ਕਿ ਕਤਲ ਦੇ ਲਈ ਬੁੱਚੜਖਾਨੇ ਜਾ ਰਹੀਆਂ ਸਨ। ਮੁਰਗੀਆਂ ਦਾ ਟਰੱਕ ਆਉਂਦਾ ਦੇਖ ਉਹਨਾਂ ਵੱਲੋਂ ਪਹਿਲਾਂ ਟਰੱਕ ਨੂੰ ਰੋਕਿਆ ਗਿਆ ਤੇ ਫਿਰ ਉਹਨਾਂ ਦਾ ਕਹਿਣਾ ਸੀ ਕਿ ਇਸ ਟਰੱਕ ਦੇ ਮਾਲਕ ਨੂੰ ਇਹਨਾਂ ਮੁਰਗੀਆਂ ਦੇ ਪੈਸੇ ਦੇ ਦਿਓ, ਇਹਨਾਂ ਨੂੰ ਮੈਂ ਪਾਲਾਂਗਾ। ਵੀਡੀਓ ਵਾਇਰਲ 'ਚ ਉਹਨਾਂ ਵੱਲੋਂ ਇੱਕ ਮੁਰਗੀ ਨੂੰ ਹੱਥ 'ਚ ਫੜਿਆ ਹੋਇਆ ਵੀ ਵੇਖਿਆ ਜਾ ਸਕਦਾ ਹੈ। ਸੱਚਮੁੱਚ ਉਹਨਾਂ ਦਾ ਇਹ ਕੰਮ ਵਾਕਈ ਦਿਲ ਨੂੰ ਜਿੱਤਣ ਵਾਲਾ ਹੈ, ਪਰ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਰਲੀ ਮਿਲੀ ਪ੍ਰਤੀਕਿਰਿਆ ਮਿਲ ਰਹੀ ਹੈ। ਕਈਆਂ ਦਾ ਕਹਿਣਾ ਹੈ ਕਿ ਗਊ ਰਕਸ਼ਕ ਤੋਂ ਬਾਅਦ ਹੁਣ ਮੁਰਗੀ ਰਕਸ਼ਕ ਵੀ ਪੈਦਾ ਹੋ ਗਏ ਨੇ ਤੇ ਕਈਆਂ ਨੇ ਮੌਜ ਕੱਟਦੇ ਹੋਏ ਕਿਹਾ ਕਿ ਅੰਬਾਨੀ ਜੀ ਇਹਨਾਂ ਨੂੰ ਜੀਓ ਮਾਰਟ 'ਚ ਵੇਚਣ ਦੇ ਲਈ ਖਰੀਦ ਰਹੇ ਨੇ। ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ।